ਇਲਾਕਾ ਨਿਵਾਸੀਆਂ ਦੀ ਮੰਗ ਤੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਬੇਨਤੀ ਕੀਤੀ ਤੇ ਉਹਨਾਂ ਮੇਰੇ ਕੋਲ ਸਮਾਂ ਨਹੀਂ ਮੰਗਿਆ। ਉਹਨਾਂ ਉਸੇ ਵੇਲੇ ਹੀ ਕਹਿ ਦਿੱਤਾ ਕਿ 15 ਦਿਨ ਦੇ ਵਿੱਚ ਵਿੱਚ ਹਸਪੀਟਲ ਚਾਲੂ ਹੋਊਗਾ, ਸਾਰੀਆਂ ਸਹੂਲਤਾਂ ਮਿਲਣਗੀਆਂ। ਤੇ ਮੇਰਾ ਧੰਨਵਾਦ ਨਹੀਂ, ਤੁਸੀਂ ਉਹਨਾਂ ਦਾ ਧੰਨਵਾਦ ਕਰਨਾ ਵਾ। ਮੈਂ ਧੰਨਵਾਦੀ ਹਾਂ ਕਿ ਉਹਨਾਂ ਇੰਨੀ ਜਲਦੀ ਵਿੱਚ ਇਸ ਹਸਪੀਟਲ ਨੂੰ ਚਾਲੂ ਕਰਵਾ ਦਿੱਤਾ। ਬਾਕੀ ਜੋ ਵੀ ਕਮੀਆਂ ਪੇਸ਼ੀਆਂ ਹੋਰ ਰਹਿੰਦੀਆਂ, ਜਿਸ ਤਰ੍ਹਾਂ ਡਾਕਟਰਾਂ ਦੀ ਘਾਟ, ਹਸਪੀਟਲ 'ਚ ਕੋਈ ਵੀ ਮਸ਼ੀਨਾਂ ਦੀ ਘਾਟ, ਕੋਈ ਵੀ ਕਮੀ ਪੇਸ਼ੀ ਆ, ਉਹ ਜਲਦੀ ਤੋਂ ਜਲਦੀ ਹੱਲ ਕੀਤੀ ਜਾਊਗੀ। ਬਸ ਇੰਨਾ ਕੁਝ ਕਹਿੰਦੀ ਹੋਈ ਤੁਹਾਡਾ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਠੱਠੇ ਵਾਲਿਓ, ਅੱਜ ਤੋਂ 15 ਦਿਨ ਪਹਿਲਾਂ ਹੀ ਬਾਦਲ ਸਾਹਿਬ ਦੇ ਧਿਆਨ 'ਚ ਮੁੱਦਾ ਲਿਆਂਦਾ ਗਿਆ ਸੀਗਾ ਔਰ 15 ਦਿਨਾਂ ਦੇ ਵਿੱਚ ਇਹ ਮਸਲਾ ਹੱਲ ਵੀ ਹੋ ਗਿਆ। ਬੇਨਤੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੁਹਾਡੇ ਸਨਮੁਖ ਹੋਣਗੇ ਤੇ ਇੱਕ ਜ਼ੋਰਦਾਰ ਜੈਕਾਰੇ ਦੇ ਨਾਲ ਉਹਨਾਂ ਦਾ ਸਵਾਗਤ ਕਰੀਏ ਜੀ। ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫੀ ਚਾਹਣਾ ਮੈਂ ਲੇਟ ਹੋਇਆ, ਪਰ ਅੱਜ ਸਵੇਰੇ ਅਜਨਾਲੇ ਤੇ ਸਾਰਾ ਇਲਾਕਾ ਡੁੱਬ ਗਿਆ, ਉੱਥੇ ਜਾਣਾ ਪਿਆ, ਉੱਥੇ ਇੰਤਜ਼ਾਮ ਕਰਨੇ ਪਏ, ਉੱਥੇ ਪਾਣੀ ਦਾ ਇੰਤਜ਼ਾਮ ਬੁਰਾ, ਪੀਣ ਵਾਲੇ ਪਾਣੀ ਦਾ, ਲੰਗਰ ਦਾ, ਕਿਸ਼ਤੀਆਂ ਦਾ, ਬਹੁਤ ਜ਼ਿਆਦਾ ਚੀਜ਼ਾਂ ਦੀ ਲੋੜ ਸੀ। ਉਹ ਸਾਰਾ ਅਸੀਂ ਇੰਤਜ਼ਾਮ ਕਰਕੇ ਮੈਂ ਇਸ ਕਰਕੇ ਲੇਟ ਹੋ ਗਿਆ, ਮਾਫੀ ਚਾਹੁੰਦਾ। ਤੁਸੀਂ ਥੋੜੇ ਦਿਨ ਪਹਿਲੇ ਮੇਰੇ ਕੋਲੇ ਸੰਗਤ ਆਈ ਸੀ ਕਿ ਬਾਬਾ ਬੁੱਢਾ ਜੀ ਦੇ ਸਥਾਨ ਤੇ ਜਿਹੜਾ ਹਸਪਤਾਲ ਹੈ ਉਹ ਬਿਲਕੁਲ ਹੀ ਖਤਮ ਵਾਂਗੂ ਹੋਇਆ ਪਿਆ ਹੈ ਤੇ ਇਹ ਜੀ ਪਵਿੱਤਰ ਧਰਤੀ ਹੈ। ਸੋ ਮੈਂ ਉਦੋਂ ਹੀ ਵਾਅਦਾ ਕੀਤਾ ਸੀ ਕਿ ਤੁਹਾਨੂੰ ਇਮੀਡੀਏਟਲੀ ਚਲਾਵਾਂਗੇ ਤੇ ਮੈਂ ਅੱਜ ਤੁਹਾਨੂੰ ਦੱਸਣਾ ਚਾਹਣਾ ਹੈ, ਆਹ ਜਿਹੜਾ ਹਸਪਤਾਲ ਹੈ ਹੁਣ ਸਿੱਧਾ ਗੁਰੂ ਰਾਮਦਾਸ ਯੂਨੀਵਰਸਿਟੀ, ਮੈਡੀਕਲ ਯੂਨੀਵਰਸਿਟੀ ਦੇ ਥੱਲੇ ਆ ਗਿਆ। ਡਾਕਟਰ ਏਪੀ ਸਿੰਘ ਇੱਥੇ ਹੋਣੇ ਆ, ਮਤਲਬ ਡਾਕਟਰ ਸਾਹਿਬ ਆ ਗਏ ਇੱਧਰ, ਇਹ ਤੁਸੀਂ ਥੋੜਾ ਇੱਧਰ ਹੋ ਜਾਓ, ਥੋੜੇ ਸਾਰੇ ਦੇਖ ਲੈਣਗੇ। ਹੁਣ ਆ ਸਾਰਾ ਇਹਨਾਂ ਦੇ ਥੱਲੇ ਆ ਗਿਆ ਤੇ ਮੈਨੂੰ ਦੱਸ ਰਹੇ ਸੀ ਕਿੰਨੇ ਇੱਕ ਮਹੀਨੇ ਡੇਢ ਮਹੀਨੇ ਚ ਬਣਾ ਦੋਗੇ ਵਧੀਆ ਸਾਰਾ। ਇੱਕ ਮਹੀਨੇ ਦੇ ਅੰਦਰ ਜੋ ਗੁਰੂ ਰਾਮਦਾਸ ਹਸਪੀਟਲ ਸਿਸਟਮ ਹੈ ਉਹ ਸਾਰਾ ਇੱਥੇ ਹੋਊਗਾ।
ਤੇ ਆ ਹੁਣ ਮੈਡੀਕਲ ਯੂਨੀਵਰਸਿਟੀ ਦਾ ਇੱਕ ਹਿੱਸਾ ਬਣ ਗਿਆ। ਸੋ ਆ ਇੱਕ ਪੂਰਾ ਉਹੀ ਹਸਪਤਾਲ ਹੈ, ਉਹ ਇੱਥੇ ਆ ਸਿਸਟਮ ਬਣ ਗਿਆ ਤੇ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਹੋਊਗੀ। ਮੈਡੀਕਲ ਯੂਨੀਵਰਸਿਟੀ ਦਾ ਇੱਕ ਸੈਂਟਰ ਬਣ ਗਿਆ ਤੇ ਇਹਦੇ ਕਰਕੇ ਆ ਤੁਸੀਂ ਆ ਲਾਹ ਦਿਓ ਚਿੰਤਾ। ਹੁਣ ਇਸ ਇਲਾਕੇ ਨੂੰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਅੱਜ ਹੋ ਗਿਆ, ਚੰਗਾ ਤੁਸੀਂ ਮੈਨੂੰ ਯਾਦ ਕਰਾ ਦਿਆ। ਤੇ ਨਾਲੇ ਮੈਂ ਡਾਕਟਰ ਸਾਹਿਬ ਨੂੰ ਕਿਹਾ, ਇੱਕ ਤਰਨਤਾਰਨ ਸਾਹਿਬ ਦੇ ਵਿੱਚ ਵੀ ਜਗ੍ਹਾ ਪਈ ਹੈ, ਉੱਥੇ ਅਸੀਂ ਨਰਸਿੰਗ ਕਾਲਜ ਐਸਜੀਪੀਸੀ ਤਰਫੋਂ ਮੈਨੂੰ ਲੱਗਦਾ ਅਗਲੇ ਦਿਨਾਂ 'ਚ ਮੈਂ ਆ ਕੇ ਉਹਦਾ ਵੀ ਆਪਾਂ ਉਦਘਾਟਨ ਕਰ ਦਾਂਗੇ। ਤੇ ਤਰਨਤਾਰਨ ਸ਼ਹਿਰ ਵਿੱਚ ਕੋਈ ਨਰਸਿੰਗ ਕਾਲਜ ਬਣ ਜਾਣਾ ਤੇ ਮੈਨੂੰ ਲੱਗਦਾ ਆਪਣੇ ਇਲਾਕੇ ਦੀਆਂ ਬੱਚੀਆਂ ਹੁਣ ਇੱਥੇ ਹੀ ਪੜ੍ਹ ਸਕਣਗੀਆਂ। ਮੈਨੂੰ ਲੱਗਦਾ ਅਗਲੇ ਸਮੈਸਟਰ ਤੋਂ ਜਦੋਂ ਸ਼ੁਰੂ ਹੋਊਗਾ, ਉਹ ਵੀ ਅਸੀਂ ਅਗਲੇ ਮੈਂ 5-7 ਦਿਨਾਂ ਜਦੋਂ ਆਇਆ ਉਹਦਾ ਵੀ ਕੰਮ ਅਸੀਂ ਮੁਕੰਮਲ ਕਰਕੇ ਉਹਨੂੰ ਵੀ ਸ਼ੁਰੂਆਤ ਕਰ ਦਾਂਗੇ। ਮੈਂ ਮਾਫੀ ਚਾਹਣਾ, ਅੱਜ ਪ੍ਰੋਗਰਾਮ ਬਹੁਤ ਜ਼ਿਆਦਾ ਆ, ਖੁੱਲ੍ਹ ਕੇ ਵਿਚਾਰ ਕਰਨੇ ਨਹੀਂ ਕਰ ਨਹੀਂ ਸਕਣਾ, ਪਰ ਮੈਂ ਇੱਕ ਬੇਨਤੀ ਕਰਨਾ, ਜੋ ਹਾਲਾਤ ਪੰਜਾਬ ਦੀ ਬਣੀ ਹੈ, ਜੇ ਤਰਨਤਾਰਨ ਵਾਲਿਓ ਤੁਸੀਂ ਪੰਜਾਬ ਨੂੰ ਬਚਾਉਣਾ ਤਾਂ ਤੁਸੀਂ ਬਚਾ ਸਕਦੇ ਹੋ। ਆ ਜਿਹੜਾ ਬਾਈ ਇਲੈਕਸ਼ਨ ਹੈ, ਇਸ ਬਾਈ ਇਲੈਕਸ਼ਨ 'ਚ Akali Dal ਨੂੰ ਤਕੜਾ ਕਰਕੇ ਬੀਬੀ ਜੀ ਨੂੰ ਐਮਐਲਏ ਬਣਾ ਦਿਓ, ਇੱਥੋਂ ਹੀ ਤੂਫਾਨ ਖੜਾ ਕਰ ਦਾਂਗੇ। ਤੇ ਆ ਜਿਹੜੇ ਠੱਗ ਚੋਰ ਲੁਟੇਰੇ ਪੰਜਾਬ ਦੇ ਦਿੱਲੀ ਵਾਲੇ ਇੱਥੇ ਬੈਠੇ ਆ, ਇਹਨਾਂ ਨੂੰ ਭਜਾ ਕੇ ਆਪਣਾ ਪੰਜਾਬ 'ਚ ਰਾਜ ਲੈ ਕੇ ਆਈਏ, ਤਾਂ ਹੀ ਬਚਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੁੱਢਾ ਸਾਹਿਬ ਜੀ ਦੇ ਮੈਨੇਜਮੈਂਟ ਵੱਲੋਂ ਬਾਦਲ ਸਾਹਿਬ ਦਾ ਸਨਮਾਨ ਹੋਵੇਗਾ ਜੀ। ਨਾਲ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ, ਬੀਬੀ ਕੰਚਨ ਜੀ, ਡਾਕਟਰ ਏਪੀ ਜੀ, ਸਾਰੇ ਬੋਲੇ ਸੋ ਨਿਹਾਲ।
ਗੁਰਦੁਆਰਾ ਮੈਨੇਜਰ ਸਾਹਿਬ ਵੱਲੋਂ ਦਾ ਜਿੰਨੇ ਪਤਵੰਤੇ ਜੋ ਇੱਥੇ ਸੰਗਤ ਜਿਹੜਾ ਹੈ ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ ਆ। ਸੁਖਬੀਰ ਸਾਹਿਬ ਬਾਦਲ ਸਾਹਿਬ ਨੂੰ ਫੇਰ ਫੇਰ ਇਲਾਕੇ ਵੱਲੋਂ ਬਹੁਤ ਬਹੁਤ ਵਧਾਈਆਂ, ਜਿਨ੍ਹਾਂ ਨੇ ਸਾਡੀ ਜਿਹੜੀ ਇਹ ਮੰਗ ਬੜੇ ਚਿਰਾਂ ਤੋਂ ਸੀ ਇਹਨੂੰ ਪ੍ਰਵਾਨ ਕੀਤਾ ਆ। ਤੇ ਅਸੀਂ ਆਸ ਕਰਦੇ ਆ ਇਸੇ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਕੀਤਾ ਆ, ਇਹ ਹਸਪਤਾਲ ਬੁਲੰਦੀਆਂ ਤੇ ਪਹੁੰਚੂਗਾ। ਬਾਬਾ ਬੁੱਢਾ ਸਾਹਿਬ ਜੀ ਦਾ ਜਿਸ ਤਰ੍ਹਾਂ ਨਾਂ ਵਰਲਡ ਦੇ ਵਿੱਚ, ਇਸ ਤਰ੍ਹਾਂ ਹਸਪਤਾਲ ਦਾ ਵੀ ਨਾਮ ਵਰਲਡ ਜਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sir over.
ਚਲੋ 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 ਚਲੋ। ਉਹ ਫਰੇਮ ਜਾ ਰਿਹਾ ਸੀ।